ਫਗਵਾੜਾ ਦੀ ਗਊਸ਼ਾਲਾ ਵਿੱਚ ਕਿਸੇ ਸ਼ਰਾਰਤੀ ਅਨਸਰ ਵੱਲੋਂ ਗਊਆਂ ਨੂੰ ਜ਼ਹਿਰੀਲੀ ਚੀਜ਼ ਖਵਾਈ, ਜਿਸ ਨਾਲ ਦਰਜਨ ਦੇ ਕਰੀਬ ਗਊਆਂ ਦੀ ਹੋਈ ਮੌਤ, ਕਈ ਗਊਆਂ ਦੀ ਹਾਲਤ ਬਣੀ ਨਾਜ਼ੁਕ, ਜਿਸ ਤੋਂ ਬਾਅਦ ਫਗਵਾੜਾ ਵਾਸੀਆਂ ਵਿੱਚ ਖਾਸਾ ਰੋਸ। ਮੌਕੇ ਤੇ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ, ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ, ਫਗਵਾੜਾ ਤੋਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਸਮੇਤ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ।
ਅੱਜ ਫਗਵਾੜੇ 'ਚ ਬਹੁਤ ਹੀ ਮੰਦਭਾਗੀ ਘਟਨਾ, ਗਊਸ਼ਾਲਾ ਵਿੱਚ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਹਿਰ ਦੇ ਕੇ ਗਊਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੋਈ 12-15 ਗਊਆਂ ਮਰ ਚੁੱਕੀਆਂ ਨੇ ਔਰ ਬਾਕੀ ਦਾ ਇਲਾਜ ਚੱਲ ਰਿਹਾ ਹੈ। ਬਹੁਤ ਮੰਦਭਾਗੀ, ਬਹੁਤ ਹੀ ਮਾੜੀ ਘਟਨਾ। ਇਹ ਸ਼ਹਿਰ ਵਿੱਚ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਵਿਗੜੀ ਸਥਿਤੀ ਹੈ, ਉਹਦਾ ਨਤੀਜਾ ਹੈ। ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਖੌਫ ਨਹੀਂ, ਕੋਈ ਵੀ ਕੁਝ ਕਰਨ ਨੂੰ ਤਿਆਰ ਕਰ ਸਕਦਾ ਹੈ ਔਰ ਸਰਕਾਰ ਬਿਲਕੁਲ ਚੁੱਪ ਕਰਕੇ ਬੈਠੀ ਹੈ। ਸਰਕਾਰ ਦੀ ਫੇਲਰ ਦੀ ਨਿਸ਼ਾਨੀ ਹੈ, ਲਾਅ ਐਂਡ ਆਰਡਰ the failure ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਗਊ ਮਾਤਾ ਦੀ ਰੱਖਿਆ ਲਈ ਕੁਝ ਵੀ ਕਰਨਾ ਹੋਵੇ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦਿਆਂ ਇਹੋ ਜਿਹੇ ਬਹੁਤ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ, ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਸਰ, ਡਾਕਟਰਾਂ ਨੇ ਕੁਝ ਬਤਾਇਆ ਨਹੀਂ ਜਿਹੜਾ ਕਿਸ ਚੀਜ਼ ਨਾਲ ਇਹ ਹੋਇਆ?
ਡਾਕਟਰ ਤਾਂ ਆਪਣੇ ਕੋਲ ਲੱਗੇ ਹੋਏ ਨੇ ਇਲਾਜ ਕਰਨ ਦੇ ਵਿੱਚ। ਇਹਦਾ ਇਨਵੈਸਟੀਗੇਸ਼ਨ ਦਾ ਰਿਜ਼ਲਟ ਦਾ ਪਤਾ ਲੱਗੇਗਾ ਕੀ ਹੈ। ਡਾਕਟਰ ਇੱਥੇ ਮੌਕੇ ਤੇ ਆਏ ਹੋਏ ਨੇ ਔਰ ਪ੍ਰਸ਼ਾਸਨ ਨੂੰ ਚਾਹੀਦਾ ਬਹੁਤ ਜ਼ਿਆਦਾ ਇਹਤਿਆਤ ਵਰਤੇ ਔਰ ਜਿਸ ਗੱਲ ਜਿਹੜੀ ਸਰਕਾਰ ਦੀ ਅੱਜ ਫੇਲਰ ਹੈ, ਸਰਕਾਰ ਦੀ ਫੇਲਰ ਕਰਕੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ, ਸਰਕਾਰ ਨੂੰ ਚਾਹੀਦਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ।
ਹਾਂਜੀ ਨਹਿਰਾ ਸਾਹਿਬ, ਕੀ ਮਾਮਲਾ ਜਿਹੜਾ ਗਊਸ਼ਾਲਾ 'ਚ ਅੱਠ ਜਿਹੜੇ ਆ ਜਾਨਵਰ?
ਅੱਜ ਮੇਲੀ ਗੇਟ ਜਿਹੜੀ ਗਊਸ਼ਾਲਾ ਹੈ, ਸ਼ਿਵ ਜੀ ਦੀ ਮੂਰਤੀ ਦੇ ਪਿੱਛੇ ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੋਈ ਉਹਨਾਂ ਨੂੰ ਚਾਰੇ ਦੇ ਵਿੱਚ ਕੋਈ ਚੀਜ਼ ਮਿਲਾ ਕੇ ਦੇ ਗਿਆ ਔਰ ਚੀਜ਼ ਮਿਲਾਉਣ ਦੇਣ ਦੇ ਨਾਲ ਇਸ ਵੇਲੇ ਅੱਠ ਗਾਈਆਂ ਜਿਹੜੀਆਂ ਮਰ ਗਈਆਂ। ਉਧਰੋਂ ਇਲੈਕਸ਼ਨ ਡਿਕਲੇਅਰ ਹੋਇਆ ਕਮੇਟੀ ਦੇ ਔਰ ਕੋਈ ਨਾ ਕੋਈ ਦੇਖ ਲਓ ਕਿੱਦਾਂ ਦਾ ਪੰਗਾ ਪੈ ਗਿਆ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਅੱਠ ਡਾਕਟਰ ਉੱਥੇ ਜਿਹੜੀਆਂ ਗਾਈਆਂ ਮਰੀਆਂ, ਡਾਕਟਰ ਉਹਨਾਂ ਦੀ ਬਾਕੀ ਗਾਈਆਂ ਨੂੰ ਬਚਾਉਣ ਦੀ ਜਿਹੜੀ ਹੈਗੀ ਉਹ ਦੇਖ ਰਹੇ ਆ, ਦਵਾਈਆਂ ਦੇ ਰਹੇ ਆ ਔਰ ਆਪਣੀ ਪੂਰੀ ਐਫਰਟ ਲਗਾ ਰਹੇ ਆ। ਸੋ ਮਾਹੌਲ ਗੰਦਾ ਹੋ ਰਿਹਾ ਆ, ਇਲੈਕਸ਼ਨ ਡਿਕਲੇਅਰ ਹੋ ਗਏ ਆ। ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਦਾਂ ਦੇ ਮਾਹੌਲ ਨੂੰ ਜਿਹੜਾ ਕਾਬੂ ਕਰਨ ਔਰ ਇਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਵਿਅਕਤੀ ਦੋਸ਼ੀ ਹੈਗਾ, ਉਹਨੂੰ ਜਲਦੀ ਤੋਂ ਜਲਦੀ ਨੱਥ ਪਾਈ।
ਕੋਈ ਕੋਈ ਜਾਣਕਾਰੀ ਮਿਲੀ ਕਿ ਕੀ ਮਿਲਾਵਟ ਕੀ?
ਕੁਛ ਨਹੀਂ ਜੀ, ਜਿਹੜਾ ਚਾਰਾ ਉਹਦੇ ਵਿੱਚ ਹੀ ਕੋਈ ਮਿਲਾ ਕੇ ਦੇ ਕੇ ਗਏ ਆ ਜੀ। ਫਿਲਹਾਲ ਅੱਠ ਗਈਆਂ ਜਿਹੜੀਆਂ ਮੌਕੇ ਤੇ ਮਰੀਆਂ ਪਈਆਂ, ਬਾਕੀ ਕੁਝ ਤੜਫਦੀਆਂ ਪਈਆਂ ਤੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ।
ਨਹਿਰਾ ਸਾਹਿਬ, ਕਿੰਨੀਆਂ ਟੋਟਲ ਗਈਆਂ, ਕੋਈ ਪਤਾ ਲੱਗਾ?
ਅੱਠ ਮਰੀਆਂ ਜੀ।
ਨਹੀਂ ਨਹੀਂ, ਟੋਟਲ ਕਿੰਨੀਆਂ ਕਿੰਨੇ ਕਿੰਨੇ ਦੇ ਗਏ?
ਟੋਟਲ ਇੱਥੇ ਗਊਸ਼ਾਲਾ ਦੇ ਵਿੱਚ ਇਦਾਂ ਨਹੀਂ ਮੈਨੂੰ ਪਤਾ ਹੀ ਕਿੰਨੀਆਂ ਗਾਈਆਂ, ਲੇਕਿਨ ਇੱਥੇ ਜਿਹੜਾ ਕਾਫੀ ਦੇਰ ਤੋਂ ਇਹ ਗਊਸ਼ਾਲਾ ਚੱਲ ਰਹੀ ਆ, ਰੋਜ਼ ਇੱਥੇ ਸੇਵਾ ਹੋ ਰਹੀ ਆ, ਐਸੀ ਗੱਲ ਨਹੀਂ ਹੈ।
ਅੰਦਰ ਸੀਸੀਟੀਵੀ ਕੈਮਰੇ ਵਗੈਰਾ
ਸੀਸੀਟੀਵੀ ਲੱਗੇ ਆ ਜੀ?
ਲੱਗੇ ਆ ਜੀ, ਕੈਮਰੇ ਵੀ ਲੱਗੇ ਆ। ਹੁਣ ਆਏ ਆ, ਪੁਲਿਸ ਮੁਲਾਜ਼ਮ ਆਏ ਹੋਏ ਆ, ਸੀਆਈਡੀ ਵਾਲੇ ਆਏ ਹੋਏ ਆ, ਦੇਖੋ ਕੀ ਆਪਣੀ ਆਪਣੀ ਡਿਊਟੀ ਕਰ ਰਹੇ ਆ ਸਾਰੇ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਰੇ ਸ਼ਹਿਰ ਵਾਸੀਆਂ ਨੂੰ?
ਮੈਸੇਜ ਇਹ ਆ ਕਿ ਦੇਖੋ ਜੀ, ਕਮੇਟੀ ਘਰ ਦੇ ਅੱਜ ਹੀ ਡਿਕਲੇਅਰ ਹੋਏ ਆ ਇਲੈਕਸ਼ਨ ਔਰ ਮਾਹੌਲ ਖਰਾਬ ਕਰਨ ਦੇ ਵਿੱਚ ਸਾਰੇ ਲੱਗੇ ਹੋਏ ਆ। ਇਹ ਆਪਾਂ ਨੂੰ ਚਾਹੀਦਾ ਵੀ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਧਿਆਨ ਦੇਵੇ ਔਰ ਪ੍ਰਸ਼ਾਸਨ ਜਿਹੜੇ ਆਪਣੇ ਇਲੈਕਸ਼ਨ ਉਹ ਵੀ ਠੀਕ ਢੰਗ ਦੇ ਨਾਲ ਹੋਣ ਔਰ ਇਹ ਜਿਹੜੀਆਂ ਗਊ ਹੱਤਿਆ ਬੇਜ਼ੁਬਾਨ ਜਾਨਵਰਾਂ ਦੀਆਂ ਹੋਈਆਂ, ਇਹਦੇ ਲਈ ਮੈਂ ਬਹੁਤ ਅਫਸੋਸ ਪ੍ਰਗਟ ਕਰਦਾ ਔਰ ਵਿਸ਼ਵ ਹਿੰਦੂ ਸੰਘ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਦੁਬਾਰਾ ਫਿਰ ਇਹ ਗੱਲ ਕਰਦਾ ਕਿ ਕਾਰਵਾਈ ਇੱਥੇ ਕੀਤੀ ਜਾਵੇ ਔਰ ਜਲਦ ਤੋਂ ਜਲਦ ਜਿਹੜੇ ਦੋਸ਼ੀਆਂ ਨੂੰ ਫੜਿਆ ਜਾਵੇ।
ਹਾਂਜੀ ਪੰਕਜ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅੱਜ ਤੁਹਾਡੇ ਸਾਹਮਣੇ ਹਾਲਾਤ ਦੇਖ ਲਓ ਜੀ, ਜਿਹੜੇ ਗਲਤ ਕੰਮ ਹੋਇਆ ਅੱਜ ਗਊਸ਼ਾਲਾ ਦੇ ਵਿੱਚ, ਰੋੜਾ ਤਲਾਅ ਦੇ ਵਿੱਚ, ਇਹ ਕਿਸੇ ਨੇ ਨਜਾਇਜ਼ ਕੰਮ ਕੀਤਾ। ਜਿਹੜੀ ਗਊ ਜੇ ਜਵਾਨ ਜਿਹੜੀ ਗਾਵਾਂ ਸਾਡੀਆਂ ਮਾਰੀਆਂ, ਇਹ ਬਹੁਤ ਮਾੜੀ ਗੱਲ ਆ ਇਹ। ਔਰ ਇਹ ਕੋਈ ਸ਼ਾਤਰ ਹੈ ਜਿਹੜਾ ਇੱਕ ਚਾਹੁੰਦਾ ਹੋ ਕਿ ਉਹ ਮਾਹੌਲ ਖਰਾਬ ਹੋਣਾ ਚਾਹੁੰਦਾ ਹੋਊਗਾ ਜਾਂ ਇਹਦੇ 'ਚ ਕੀ ਹੈ, ਸਮਝ ਲੱਗ ਰਹੀ ਹੈ। ਅਸੀਂ ਇਹ ਕੈਮਰਾ ਖੋਲ ਰਹੇ ਹਾਂ, ਕੈਮਰੇ 'ਚ ਪਤਾ ਲੱਗ ਜਾਵੇ। ਅਸੀਂ ਉਹ ਚਾਹੁੰਦੇ ਹਾਂ ਕਿ ਸਖਤ ਤੋਂ ਸਜ਼ਾ ਦਿੱਤੀ ਜਾਵੇ, ਕਿਉਂਕਿ ਬੇਜ਼ਬਾਨ ਨੂੰ ਜ਼ਹਿਰ ਦੇਣੀ ਬਹੁਤ ਵੱਡੀ ਪਾਪ ਆ ਇਹ। ਔਰ ਅਸੀਂ ਇਹ ਮੰਗ ਕਰਦੇ ਹਾਂ ਔਰ ਬਾਕੀ ਜਿੰਨੇ ਸਾਡੇ ਸਾਰੇ ਭਰਾ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਬੰਦਾ ਜਲਦ ਤੋਂ ਜਲਦ ਫੜਿਆ ਜਾਵੇ। ਜੈ ਸ਼੍ਰੀ ਰਾਮ।
ਫਗਵਾੜਾ ਦੇ ਵਿੱਚ ਜਿੱਦਾਂ ਜਿੱਦਾਂ ਪਤਾ ਲੱਗ ਰਿਹਾ, ਬੜੀ ਤੇਜ਼ੀ ਦੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਪਹੁੰਚ ਰਹੇ ਆ ਔਰ ਬਹੁਤ ਦੁੱਖਨਾਕ ਘਟਨਾ ਹੋਈ ਆ ਜਿਹੜੀ ਗਊ ਮਾਤਾ ਨੂੰ। ਇਹ ਕੋਈ ਰਾਖਸ਼ ਹੀ ਆ ਬੰਦਾ ਜਿਹੜਾ, ਮੈਨੂੰ ਨਹੀਂ ਲੱਗਦਾ ਸਾਡੇ ਜਿਹੜਾ ਧਰਮ ਆ ਇਸ ਸੇਵਾ ਕਰਦੇ ਆ। ਸਵੇਰੇ ਉੱਠ ਕੇ ਫਗਵਾੜੇ ਦੇ ਵਿੱਚ ਹਰ ਗਊਸ਼ਾਲਾ ਵਿੱਚ ਲੋਕ ਸੇਵਾ ਭਾਵਨਾ ਨਾਲ ਕੰਮ ਕਰ ਰਹੇ ਆ। ਅੱਜ ਜਿਹਨੇ ਵੀ ਇਹ ਕੰਮ ਕੀਤਾ, ਬਹੁਤ ਮਾੜਾ ਕੀਤਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ 24 ਘੰਟੇ ਦੇ ਅੰਦਰ ਅੰਦਰ ਇਹ ਬੰਦੇ ਫੜ ਕੇ ਅੰਦਰ ਦਿੱਤੇ ਜਾਣ। ਜੋ ਗਊ ਮਾਤਾ ਅੱਜ ਤੜਫ ਰਹੀਆਂ ਔਰ ਜ਼ਹਿਰੀਲੀਆਂ ਚੀਜ਼ਾਂ ਦੇ ਕੇ ਜੋ ਗਊ ਮਾਤਾ ਦਾ ਐਡਾ ਵੱਡਾ ਇਹਨਾਂ ਨੇ ਪਾਪ ਕੀਤਾ। ਅੱਜ ਇਹ ਜਿਹੜੀ ਫਗਵਾੜੇ ਦੀ ਖਬਰ ਆ, ਇਹ ਦੇਸ਼ ਭਰ ਦੇ ਵਿੱਚ ਇਹ ਪਹੁੰਚ ਜਾਣੀ ਆ ਥੋੜੀ ਦਿਨ ਤੋਂ। ਮੀਡੀਆ ਇੱਕ ਐਸੀ ਚੀਜ਼ ਆ ਜਿਹੜੀ ਮਿੰਟਾਂ ਦੇ ਵਿੱਚ ਖਬਰ ਪਹੁੰਚ ਜਾਂਦੀ ਆ। ਔਰ ਮੈਂ ਫਗਵਾੜਾ ਪ੍ਰਸ਼ਾਸਨ ਔਰ ਜਿਹੜੇ ਇੱਥੇ ਦੇ ਅਫਸਰ ਆ, ਉਹਨਾਂ ਨੂੰ ਬੇਨਤੀ ਕਰਦਾ, 24 ਘੰਟੇ ਦੇ ਅੰਦਰ ਅੰਦਰ ਇਸ ਗਊ ਮਾਤਾ ਦੇ ਹਤਿਆਰਿਆਂ ਨੂੰ ਫੜਿਆ ਜਾਵੇ। ਅੱਜ ਜੋ ਗਊ ਮਾਤਾ ਤੜਫ ਤੜਫ ਕੇ ਮਰ ਰਹੀ ਆ, ਇਹ ਵੀ ਜਿਹੜੇ ਜਿਨ੍ਹਾਂ ਰਾਖਸ਼ਾਂ ਨੇ ਇਹ ਕੰਮ ਗਲਤ ਕੀਤਾ, ਉਹ ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ। ਅੱਜ ਸਾਡੇ ਸੋਮ ਪ੍ਰਕਾਸ਼ ਜੀ ਕਹਿੰਦੇ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਇੱਥੇ ਪਹੁੰਚੇ। ਜਿੱਦਾਂ ਜਿੱਦਾਂ ਪਤਾ ਲੱਗ ਰਿਹਾ, ਸਾਰਾ ਸ਼ਹਿਰ ਪਹੁੰਚ ਰਿਹਾ, ਸਾਡੀਆਂ ਭੈਣਾਂ ਪਹੁੰਚ ਰਹੀਆਂ। ਔਰ ਫਗਵਾੜਾ ਦੇ ਵਿੱਚ ਜਿਹੜਾ ਇਹ ਕੰਮ ਕੀਤਾ, ਬਹੁਤ ਹੀ ਮਾੜਾ ਕੀਤਾ। ਔਰ ਅਸੀਂ ਆਪਣੇ ਵੱਲੋਂ ਔਰ ਗਊ ਮਾਤਾ ਦੀ ਰੱਖਿਆ ਵਾਸਤੇ ਜੋ ਵੀ ਹੋ ਸਕਦਾ ਅਸੀਂ ਕਰਾਂਗੇ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਬਾਰ-ਬਾਰ ਫੇਰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਫੜ ਕੇ ਦੋਸ਼ੀਆਂ ਨੂੰ ਅੰਦਰ ਦਿੱਤਾ ਜਾਵੇ। ਜਿੱਦਾਂ ਗਾਵਾਂ ਅੱਜ ਸਾਡੀਆਂ ਤੜਫਦੀਆਂ, ਇਹਨਾਂ ਨੂੰ ਵੀ ਤੜਫ ਕੇ ਇਹਨਾਂ ਦੇ ਉੱਤੇ FIR ਦਰਜ ਕੀਤੀ ਜਾਵੇ।
ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ ਗਊਸ਼ਾਲਾ ਦੇ ਵਿੱਚ ਅੱਜ ਕਰੀਬ 10 ਦੇ ਕਰੀਬ ਜਿਹੜੀਆਂ ਗਊਆਂ, ਉਹ ਮੈਨੂੰ ਇਹ ਲੱਗਦਾ ਹੈ ਕਿ ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹਨਾਂ ਦੀ ਮੌਤ ਹੋ ਚੁੱਕੀ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ। ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਲਗਭਗ 4 ਤੋਂ 5 ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ ਹੈ। ਸੋ ਇਸ ਦੇ ਲਈ ਲਗਾਤਾਰ ਜਿਹੜੀ ਇੱਕ ਵੈਟਰਨਰੀ ਟੀਮ ਹੈ, ਉਹ ਮੈਂ ਹੋਰ ਡੀਸੀ ਸਾਹਿਬ ਨੂੰ ਕਿਹਾ ਕਿ ਅਸੀਂ ਹੋਰ ਜਿਹੜੀ ਟੀਮ ਭੇਜੋ ਤਾਂ ਕਿ ਸਭ ਤੋਂ ਪਹਿਲਾਂ ਤਾਂ ਇਲਾਜ ਜਿਹੜਾ ਹੈ ਉਹ ਕਰਵਾਇਆ ਜਾਏ ਔਰ ਇਸ ਤੋਂ ਬਾਅਦ ਡੈਫੀਨਿਟਲੀ ਇਹ ਪੋਸਟਮਾਰਟਮ ਵੀ ਹੋਏਗਾ। ਜ਼ਹਿਰ ਕਿਸ ਕਿਸਮ ਦਾ, ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ ਸਾਨੂੰ ਇਨਪੁਟਸ ਮਿਲੀਆਂ, ਉਹ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਮੈਂ ਸਮਝਦਾ ਕਿ ਇਸ ਤੋਂ ਘਿਨਾਉਣੀ ਹਰਕਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਸੋ ਅਸੀਂ ਇਹਦੀ ਜਿਹੜੀ ਨਿੰਦਾ ਕਰਦੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਜਲਦ ਤੋਂ ਜਲਦ ਜਿਹੜੀ ਉਹ ਕਰਵਾਏਗਾ। Thank you.
ਮਾਮਲਾ ਕੀ ਜਿਹੜਾ ਇੱਕ ਅੱਜ ਗਊਸ਼ਾਲਾ
ਅੱਜ ਬਹੁਤ ਹੀ ਦੁਖਦ ਤੇ ਦਿਲ ਨੂੰ ਝੰਜੋੜ ਦੇਣ ਵਾਲੀ ਜੋ ਇੱਕ ਘਟਨਾ ਮੁਹੱਲਾ ਪਲਾਹੀ ਗੇਟ ਦੇ ਲਾਗੇ ਜਿਹੜੀ ਗਊਸ਼ਾਲਾ ਵਿੱਚ ਹੋਇਆ ਕਿ ਜਿਹੜੀਆਂ ਗਊਆਂ ਉੱਥੇ ਰੱਖੀਆਂ ਹੋਈਆਂ ਸੀ, ਸ਼ਾਇਦ ਉਹਨਾਂ ਨੂੰ ਕਿਸੇ ਤਰੀਕੇ ਦਾ ਜ਼ਹਿਰ, ਜਿਹਦੀ ਸ਼ੰਕਾ ਚੱਲ ਰਹੀ ਹੈ, ਕੋਈ ਐਵੀਡੈਂਸ ਜਿਹੜਾ ਜੀ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਨਾਂ ਕਰਕੇ ਉਹਨਾਂ ਦੀ ਮੌਤ ਹੋ ਗਈ ਤੇ ਬਹੁਤ ਸਾਰੀਆਂ ਜਿਨ੍ਹਾਂ ਨੂੰ ਬਿਮਾਰ ਵੀ ਹੋਈਆਂ, ਪਰ ਵੈਟਰਨਰੀ ਡਾਕਟਰਸ ਨੇ ਆ ਕੇ ਮੌਕੇ ਤੇ ਜਿਹੜਾ ਉਹਨਾਂ ਦਾ ਇਲਾਜ ਕਰ ਅਸੀਂ 7-8 ਦੇ ਲਾਗੇ ਤਕਰੀਬਨ ਜਿਹੜੀਆਂ ਗਊਆਂ ਨੇ ਉਹਨਾਂ ਨੂੰ ਬਚਾ ਪਾਏ ਆ। ਤੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਜੀ, ਡੀਐਸਪੀ ਸਾਹਿਬ ਖੁਦ ਮੌਕੇ ਤੇ ਆਏ ਨੇ, ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਡਾਕਟਰ ਰਾਜਕੁਮਾਰ ਜੀ ਇੱਥੇ ਮੌਕੇ ਤੇ ਆ ਕੇ ਸਾਰਾ ਮੌਕੇ ਦਾ ਜਾਇਜ਼ਾ ਲੈ ਕੇ ਗਏ ਨੇ। ਇਹ ਬਹੁਤ ਦੁਖਦ ਤੇ ਦਿਲ ਨੂੰ ਮਤਲਬ ਕਿ ਇੱਦਾਂ ਦੇ ਬੇਜ਼ਬਾਨ ਦੇ ਨਾਲ ਕੋਈ ਇੱਦਾਂ ਕਿੱਦਾਂ ਹੋ ਸਕਦਾ ਹੈ? ਜਦੋਂ ਅਸੀਂ ਡਾਕਟਰਸ ਨੂੰ ਪੁੱਛਿਆ ਤੇ ਇਸ ਦਾ ਕਈ ਕਾਜ਼ ਅਸੀਂ ਇੰਟੈਂਸ਼ਨਲ ਤੇ ਇੰਟੈਂਸ਼ਨਲ ਦੋਨੋਂ ਚੀਜ਼ਾਂ ਅਜੇ ਰੂਲ ਆਊਟ ਨਹੀਂ ਕਰ ਰਹੇ। ਉਹਨਾਂ ਨੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਕਈ ਵਾਰੀ ਜਿਹੜੇ ਪੱਠਿਆਂ ਦੇ ਵਿੱਚ ਜਿਹੜੀ ਸਪਰੇਅ ਵੀ ਕੀਤੀ ਹੁੰਦੀ ਹੈ, ਉਹ ਰਹਿ ਜਾਂਦੀ ਹੈ, ਉਹ ਵੀ ਕਾਜ਼ ਹੋ ਸਕਦਾ। ਅਸੀਂ ਦੋਨੋਂ ਐਂਗਲਸ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ। ਜਿਸ ਤਰੀਕੇ ਦਾ ਵੀ ਸਾਨੂੰ ਇਹਦਾ ਕੋਈ ਆਰੋਪੀ ਅਗਰ ਮਿਲਦਾ ਆ ਤਾਂ ਉਸ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਏਗਾ, ਬਹੁਤ ਸਖਤ ਕਾਰਵਾਈ ਹੋਏਗੀ। ਤੇ ਨਾਲ ਦੀ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਸੋਸ਼ਲ ਮੀਡੀਆ ਤੇ ਅਜੇ ਧੈਰਯ ਬਣਾਏ ਰੱਖੀਏ। ਕੋਈ ਵੀ ਸਪੈਕੂਲੇਸ਼ਨ, ਜਿੰਨੀ ਦੇਰ ਪੁਲਿਸ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਪ੍ਰਸ਼ਾਸਨ ਅਸੀਂ ਕਰ ਰਹੇ ਇਨਵੈਸਟੀਗੇਸ਼ਨ, ਕੋਈ ਵੀ ਐਸਾ ਗਲਤ ਬਿਆਨ ਜਾਂ ਕੁਝ ਵੀ ਤਿੱਖਾ ਤਲਖੀ ਵਿੱਚ ਆ ਕੇ ਕੋਈ ਐਕਸ਼ਨ ਨਾ ਲਈਏ। ਅਸੀਂ ਸਭ ਇੱਕ ਦੂਜੇ ਨਾਲ, ਗਊ ਮਾਤਾ ਨੂੰ ਮਾਂ ਦੇ ਦਰਜੇ ਤੋਂ ਵੀ ਪੂਜਿਆ ਜਾਂਦਾ ਹੈ ਤੇ ਇੱਕ ਬੇਜ਼ਬਾਨ ਦੇ ਹੋਤੇ ਇੱਦਾਂ ਦੀ ਕਰੂਰਤਾ ਕਦੀ ਵੀ ਦੇਖੀ ਨਹੀਂ ਜਾ ਸਕਦੀ। ਅਗਰ ਇਸ ਦੇ ਪਿੱਛੇ ਕਿਸੇ ਆਰੋਪੀ ਦਾ ਹੱਥ ਹੈ ਤੇ ਅਸੀਂ ਉਸ ਤੇ ਬਹੁਤ ਸਖਤ ਸਜ਼ਾ ਦਿੱਤੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਅੱਜ ਫਗਵਾੜਾ ਵਿਖੇ ਜਿਹੜਾ ਗਊਸ਼ਾਲਾ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ ਲਗਭਗ 10 ਗਊ ਮਾਤਾ ਦਾ ਜਿਹੜਾ ਹੈਗਾ ਉਹਨਾਂ ਦਾ ਦੇਹਾਂਤ ਹੋ ਗਿਆ ਹੈਗਾ ਔਰ ਉਸੇ ਤਰ੍ਹਾਂ ਹਜੇ ਚਾਰ ਪੰਜ ਮੇਰੇ ਹੋਰ ਵੀ ਗਊ ਹੈਗੀਆਂ ਜਿਨ੍ਹਾਂ ਦਾ ਕਿ ਹਜੇ ਕਾਫੀ ਬਿਮਾਰ ਹੈਗੀਆਂ, ਸੀਰੀਅਸ ਹੈਗੀਆਂ। ਸੋ ਇਹ ਸਾਰੇ ਹੀ ਇਕੱਲਾ ਫਗਵਾੜੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਅਤੇ ਦੇਸ਼ ਵਾਸੀਆਂ ਵਾਸਤੇ ਇਹ ਸਾਡੇ ਸਾਰਿਆਂ ਤੇ ਕਲੰਕ ਹੈਗਾ ਕਿ ਸਾਡੇ ਅਜਿਹੇ ਅੱਜ ਦੇ ਸਮੇਂ ਵਿੱਚ ਜਦੋਂ ਕਿ ਲੋਕ ਸਮਾਜ ਸੇਵਾ ਦੇ ਕੰਮ ਕਰਦੇ ਨੇ, ਕੁਝ ਇਸ ਤਰ੍ਹਾਂ ਦੇ ਵੀ ਅਨਸਰ ਹੈਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰਕੇ ਜਿਹੜਾ ਹੈਗਾ ਗਊ ਹੱਤਿਆ ਕੀਤੀ ਹੈਗੀ। ਇਸ ਕਰਕੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਇਹਨਾਂ ਨੂੰ ਸਜ਼ਾ ਦਿਵਾਉਣ ਦੀ, ਜੋ ਕਲਪ੍ਰਿਟ ਹੈਗੇ ਉਹਨਾਂ ਨੂੰ ਬੰਦ ਕੀਤਾ ਜਾਵੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਹੈਗਾ, ਇਲੈਕਸ਼ਨ ਕਮਿਸ਼ਨ ਵੱਲੋਂ ਅੱਜ ਇਲੈਕਸ਼ਨਾਂ ਦੀ ਅਨਾਉਂਸਮੈਂਟ ਹੋਈ ਹੈਗੀ ਹੈ, ਤਾਂ ਮੈਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਕੋਈ ਬੰਦਾ ਇਸ ਤਰ੍ਹਾਂ ਦੇ ਹੈਗੇ ਜਿਹੜੇ ਪਿੱਛੇ, ਜਿਹੜੇ ਚਾਹੁੰਦੇ ਨਹੀਂ ਕਿ ਇਲੈਕਸ਼ਨਸ ਹੋਣ ਔਰ ਪੰਜਾਬ ਵਿੱਚ ਅੱਛੇ ਮਾਹੌਲ, ਅੱਛੇ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨਸ ਹੋਣ। ਇਸ ਕਰਕੇ ਸਰਕਾਰ ਨੂੰ ਹਰ ਸੰਭਵ ਹੀਲਾ ਕਰਕੇ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਦੇ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਕਾਰਵਾਈ ਕੀਤੀ ਜਾਵੇ। ਧੰਨਵਾਦ, ਜੈ ਹਿੰਦ। ਔਰ ਬਾਕੀ ਮੈਂ ਨਾਲ ਹੀ ਸਾਰੇ ਫਗਵਾੜਾ ਵਾਸੀਆਂ ਵਾਸਤੇ ਵੀ ਅਪੀਲ ਕਰੂੰਗਾ, ਕਿਉਂਕਿ ਇਹ ਮੰਦਭਾਗੀ ਘਟਨਾ ਪਤਾ ਨਹੀਂ ਕਿਹੜੇ ਗਲਤ ਐਲੀਮੈਂਟਸ ਜਿਹੜੇ ਕਰਕੇ ਗਏ ਨੇ, ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਸ਼ਹਿਰ ਦਾ ਜਿਹੜਾ ਮਾਹੌਲ ਵੀ ਅੱਛਾ ਬਣਾ ਕੇ ਰੱਖਣਾ ਚਾਹੀਦਾ, ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਪਰ ਨਾਲ ਦੀ ਨਾਲ ਸਾਨੂੰ ਜਿਹੜੇ ਇਹੋ ਜਿਹੇ ਦੁਸ਼ਟ ਬੰਦੇ ਹੈਗੇ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਹਰ ਸੰਭਵ ਉਪਰਾਲਾ ਕਰਨਾ ਚਾਹੀਦਾ। ਜੈ ਹਿੰਦ।
ਬਾਕੀ ਜੋ ਸੱਚਾਈ ਆ ਉਹ ਸਾਹਮਣੇ ਆ ਜਾਣੀ ਆ। ਡਾਕਟਰ ਵੀ ਅੰਦਰ ਲੱਗੇ ਹੋਏ ਆ, ਬਾਕੀ ਵੀ ਲੱਗੇ ਆ। ਇਹ ਤਾਂ ਦੇਖੋ ਜੀ, ਹੁਣ ਤੁਸੀਂ ਸਾਰਾ ਮੀਡੀਆ ਨੇ ਇਹਦਾ ਸੱਚ ਕੱਢਣਾ ਵੀ ਕੌਣ ਇਹ ਹਰਕਤ ਕਰਕੇ ਠੀਕ ਹੈ ਨਾ?
ਕੌਣ ਖਿਲਾ ਕੇ ਗਿਆ।
ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਕਿਸੇ ਵੀ ਇਨਸਾਨ ਨੇ ਕੀਤੀ ਆ, ਇਸ ਤੋਂ ਮਾੜੀ ਸ੍ਰਿਸ਼ਟੀ 'ਚ ਵੀ ਕੋਈ ਘਟਨਾ ਨਹੀਂ ਹੋਊਗੀ ਜਿਹੜੀ ਹੋ ਚੁੱਕੀ।
ਟੋਟਲ ਕਿੰਨੀਆਂ ਗਾਈਆਂ ਜੀ?
8-9 ਗਾਵਾਂ ਮਰ ਗਈਆਂ।
ਹਾਂਜੀ ਸਰ।
ਅੱਠ।
ਅੱਠ।
ਅੱਠ ਪੂਰੀਆਂ ਹੋ ਗਈਆਂ ਜੀ।
ਅੱਠ ਪੂਰੀਆਂ ਹੋ ਗਈਆਂ।
ਅੱਠਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਹਾਂਜੀ।
ਪਤਾ ਇਹੀ ਕਹਿੰਦੇ ਆ ਜੀ ਮੈਨੂੰ।
ਤੇ ਡਾਕਟਰ ਸਾਹਿਬ ਦੀ ਟੀਮਾਂ ਆਈਆਂ ਹੁਣ?
ਹਾਂਜੀ, ਹਾਂਜੀ।
ਡਾਕਟਰ ਸਾਹਿਬ ਦੀ ਟੀਮਾਂ
ਡਾਕਟਰ ਆਏ ਹੋਏ ਆ, ਡਾਕਟਰਾਂ ਨੇ ਦੋ ਤਿੰਨ ਬਚਾਈਆਂ।
ਗਊ ਮਾਤਾ ਦੀ ਜੈ। ਮੈਨੂੰ ਹੁਣੇ ਹੀ ਸੰਜੀਵ ਜੀ ਦਾ ਫੋਨ ਆਇਆ ਤੇ ਇੱਧਰ ਦਾ ਗਊਸ਼ਾਲਾ ਕੁਝ ਦੇ ਗਿਆ ਕੋਈ ਗਊ ਮਾਤਾ ਨੂੰ। ਇਹ ਕਿਹੜਾ ਐਡਾ ਨਿਰਦਈ ਹੋਊਗਾ ਜਿਹੜਾ ਬੇਜ਼ੁਬਾਨਾਂ ਨੂੰ ਉੱਦਾਂ ਦੇ ਗਿਆ? ਉਹਦਾ ਮੈਂ ਕਹਿੰਦਾ ਪਤਾ ਲੱਗ ਜਾਵੇ ਸਾਨੂੰ, ਤੇ ਉਹ ਛੱਡਾਂਗੇ ਨਹੀਂ ਅਸੀਂ। ਤੇ ਬਹੁਤ ਮਾੜਾ ਹੋਇਆ ਇਹ, ਪਤਾ ਨਹੀਂ ਕਿਹੜਾ ਨਿਰਦਈ ਹੋਊਗਾ ਦਾ ਜਿਹੜਾ ਬੇਜ਼ੁਬਾਨਾਂ ਨੂੰ ਇਹ ਕੁਝ ਕਰ ਗਿਆ ਔਰ ਉਹਦਾ ਮੈਂ ਕਹਿੰਦਾ ਭਰ ਕੇ ਬੇੜਾ ਡੁੱਬੂਗਾ ਉਹਦਾ।
ਟੋਟਲ ਕਿੰਨੀਆਂ ਗਾਈਆਂ ਦੀ ਡੈਥ ਹੋਈ ਹੈ ਜੀ?
8-9 ਗਾਈਆਂ ਕਹਿੰਦੇ, ਬਾਕੀ ਹੁਣ ਪਤਾ ਲੱਗੂਗਾ, ਹੁਣੇ ਆਏ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਹਾਂਜੀ, ਹਾਂਜੀ, ਫੋਰਸ ਆਈ ਹੋਈ, ਪੁਲਿਸ ਵਾਲੇ ਆਈ ਹੋਈ ਹੈ।
ਤੇ ਡਾਕਟਰਾਂ ਦੀ ਟੀਮ ਵਗੈਰਾ ਆਈ ਹੈ?
ਡਾਕਟਰ ਟੀਮ ਆਈ ਹੋਈ ਹੈ ਜੀ, ਲੱਗੇ ਹੋਏ ਆ, ਦਵਾਈਆਂ ਦਵਾਈਆਂ ਲੈਣ ਗਏ ਮੁੰਡੇ, ਗਲੂਕੋਜ਼ ਵਗੈਰਾ ਲਗਾ ਰਹੇ ਆ। ਦੇਖਦੇ।
ਕਿਹੜੀ ਗਊਸ਼ਾਲਾ ਜੀ ਇਹ ਪੈਂਦੀ?
ਇਹ ਜਿਹੜੀ ਮਿੱਲੀ ਗੇਟ ਗਊਸ਼ਾਲਾ ਜੀ, ਸ੍ਰੀ ਕ੍ਰਿਸ਼ਨ ਗਊਸ਼ਾਲਾ।
ਮਾਮਲਾ ਜੀ ਗਊਸ਼ਾਲਾ, ਮੈਂ ਘਰ ਸੀਗਾ, ਹੁਣ ਮੈਸੇਜ ਗਿਆ ਵੀ ਗਊਸ਼ਾਲਾ ਕਿਸੇ ਕੋਈ ਬੰਦਾ ਪੁਆਇਜ਼ਨ ਦੇ ਗਿਆ ਗਾਈਆਂ ਨੂੰ। ਹੁਣ ਇਹ ਪਤਾ ਨਹੀਂ, ਉਹ ਕੈਮਰੇ ਖੋਲ੍ਹ ਕੇ ਪਤਾ ਲੱਗੂਗਾ। 8-9 ਗਾਈਆਂ ਤਾਂ ਪੂਰੀਆਂ ਹੋ ਗਈਆਂ, ਬਾਕੀਆਂ ਨੂੰ ਡਾਕਟਰ ਬਚਾਉਣ 'ਚ ਲੱਗੇ ਆ, ਦੇਖਦੇ ਹਾਂ ਹੁਣ ਕੀ ਹੁੰਦਾ ਅੱਗੇ।
ਸਰ, ਕੋਈ ਕੈਮਰਿਆਂ ਦੇ ਵਿੱਚ ਨਹੀਂ ਬੰਦੇ ਆਏ?
ਕੈਮਰੇ ਹੁਣ ਖੋਲ੍ਹ ਕੇ ਚੈੱਕ ਕਰਾਂਗੇ ਕੀ ਗੱਲ, ਕੈਮਰੇ ਚੈੱਕ ਕਰਕੇ ਪਤਾ ਲੱਗੂਗਾ ਕੀ ਹੁੰਦਾ।
ਕਿੰਨੀਆਂ ਗਾਈਆਂ ਦੀ ਡੈਥ ਹੋ ਗਈ ਜੀ?
ਅੱਠ ਕਹਿੰਦੇ ਜੀ, ਹਜੇ ਅਸੀਂ ਤਾਂ ਅੰਦਰ ਜਾਣ ਦਾ ਹਿੰਮਤ ਹੀ ਨਹੀਂ ਹੋਈ।
ਕੋਈ ਡਾਕਟਰਾਂ ਦੀ ਟੀਮ ਵਗੈਰਾ ਆਈ ਹੈ ਕੋਈ?
ਡਾਕਟਰ ਲੱਗੇ ਆ ਜੀ ਬਚਾਉਣ ਵਾਸਤੇ, ਦੋ ਚਾਰ ਗਾਈਆਂ ਨੂੰ ਟੀਕੇ ਲਾਏ, ਉਹ ਬਚ ਗਈਆਂ ਵਿਚਾਰੀਆਂ, ਪਹਿਲਾਂ ਮੂੰਹ 'ਚ ਝੱਗ ਆਂਦੀ ਸੀ ਉਹਨਾਂ ਦੇ। ਡਾਕਟਰ ਲੱਗੇ ਆ।
ਬਾਕੀ ਹੁਣ ਦੇਖੋ ਕਿਹੜਾ ਬੰਦਾ ਇਹ ਕੰਮ ਕਰਕੇ ਗਿਆ, ਕੈਮਰਿਆਂ 'ਚ ਨਿਕਲ ਕੇ ਪਤਾ ਲੱਗੂਗਾ।
ਇਹ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਮੈਨੂੰ 5-10 ਮਿੰਟ ਹੋਇਆ, ਫੋਨ ਗਿਆ ਘਰ, ਕਹਿੰਦੇ ਜੀ ਇੱਦਾਂ ਗਾਈਆਂ ਨੂੰ ਕੋਈ ਜ਼ਹਿਰ ਦੇ ਗਿਆ। ਮੈਂ ਤਾਂ ਉਸੇ ਵੇਲੇ ਉਦੋਂ ਹੀ ਦੌੜ ਕੇ ਆ ਗਿਆ ਜੀ।
ਸ਼ੁਭ ਨਾਮ ਕੀ ਜੀ ਆਪਣਾ?
ਮੇਰਾ ਸੰਜੀਵ ਘਈ।